ਬੈਠੇ ਆ ਬਾਈ ਧਨੇਠੇ ਪਿੰਡ ਬੰਟੀ ਦੇ ਬੈਂਸ ਦੇ ਬੈਠੇ। 5.5 ਕੁਲਚੇ ਖਾਦੇ ਨੇ, 1.5 ਲੱਖ ਦਾ ਤੂੰ ਫੋਨ ਲਈ। ਵਧਾਈਆਂ ਤੈਨੂੰ, ਵਧਾਈਆਂ ਤੈਨੂੰ। ਉਹ ਵਾਈਡੜ ਤੇ
ਬਾਬਾ ਕਿੱਥੇ ਹੋ?
ਬੈਂਸ ਦਾ ਫੋਨ ਆ ਗਿਆ, ਬੰਟੀ ਬੈਂਸ ਦਾ।
ਕਿਹੜੇ ਬਾਈ ਦਾ? ਅੱਛਾ।
ਕਾ ਆਉਨੇ ਆ ਬਾਈ, ਆਪਣਾ ਬਲੌਗ ਦੇਖ ਲਈ, ਘੰਟੇ ਕੇ ਬਾਅਦ ਆਉਨੇ ਆ ਤੇਰੇ ਕੋਲੇ। ਉਹ ਵੀ ਵਿਚਾਰਾ ਮੰਜੇ ਡਾਹੀ ਬੈਠਾ, ਬੰਟੀ ਬੈਂਸ ਵੀ ਮੰਜੇ ਡਾਹੀ ਬੈਠਾ ਕਹਿੰਦਾ।
ਪਨੀਰ ਬਣਵਾ ਰੱਖਿਆ ਨੇ। ਲੈ।
ਹੋਰ ਹੁਣ ਉਹਨਾਂ ਦੇ ਪਿੰਡ ਫਿਰ
ਹਾਏ ਮੈਂ ਮਰ ਜਾ।
ਚੱਲ ਕਾਹਨੂੰ ਮਰੇ, ਬਿਸਕੁਟ ਹੀ ਲੈ ਲੈ ਭਾਈ, ਤੂੰ ਬਿਸਕੁਟ ਹੀ ਲੈ ਲੈ। ਮੈਂ ਤਾਂ ਇਹ ਤਾਂ ਕੰਧਾਂ ਖਾ ਜੇ, ਇਹ ਤਾਂ ਕੰਧਾਂ ਖਾ ਜੇ ਬਾਈ, ਇਹ ਨਹੀਂ ਰੱਜਦੀ ਕੁੜੀ। ਇਹ ਮੇਰਾ ਸਾਲਾ ਪਲਟੀਨਾ ਨਹੀਂ ਹੈਗਾ, ਇਹ 30 ਦੀ ਐਵਰੇਜ ਦਿੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ।
ਸਤਿ ਸ੍ਰੀ ਅਕਾਲ ਜੀ।
ਤੇ ਨਵੀਂ ਵੀਡੀਓ ਆ ਰਹੀ ਹੈ, ਤਿੰਨ ਚਾਰ ਪਾਰਟ ਬਣਨਗੇ। ਥੋੜਾ ਲੋਕੇਸ਼ਨ ਦੂਰ ਹੈ, ਲਾਡੀ ਦੱਸਿਓ ਸਾਰਾ ਕੁਝ ਡਿਟੇਲ ਦੱਸ।
ਹਾਂਜੀ, ਤੇ ਇੱਕ ਵੱਖਰਾ ਕਨਸੈਪਟ ਹੋਊਗਾ। ਵੈਸੇ ਤਾਂ ਇਹ ਵੱਡੇ ਬਜਟ ਦੀ ਫਿਲਮ ਬਣਾਉਣੀ ਸੀ ਅਸੀਂ ਘੱਟੋ ਘੱਟ 2-3 ਕਰੋੜ ਦੀ, ਪਰ ਇੰਨਾ ਸਾਡਾ ਬਜਟ ਹਿੱਲ ਗਿਆ, ਸੋ ਅਸੀਂ ਹੁਣ 10-20 ਹਜ਼ਾਰ ਦੀ ਬਣਾਵਾਂਗੇ।
ਅਸੀਂ ਸਾਰੀ ਆਪਦੀ ਪ੍ਰਾਪਰਟੀ ਵੀ ਦੇਖੀ, ਵੱਧ ਤੋਂ ਵੱਧ 20-30 ਲੱਖ ਤੱਕ ਪਹੁੰਚਦੇ ਆ ਸਾਰੇ ਰਲ
ਤੁਹਾਨੂੰ ਅੱਜ ਤੋਂ 20-30 ਸਾਲ ਮਗਰ ਲੈ ਕੇ ਜਾਵਾਂਗੇ, ਪਰ ਤੁਸੀਂ ਦੇਖਿਓ ਗੌਰ ਨਾਲ।
ਬਸ ਇੱਕ ਵੱਖਰਾ ਕਨਸੈਪਟ
ਫੋਨ ਆ ਗਿਆ,
ਪਰ ਤੁਸੀਂ ਦੇਖ
ਹੋਊਗਾ।
ਫੋਨ ਆ ਗਿਆ।
ਕੋਈ ਨਾ ਫੋਨ ਤਾਂ ਕੋਈ ਨਾ, ਤੇ ਬਹੁਤ ਸੋਹਣਾ ਕਨਸੈਪਟ ਹੋਊਗਾ, ਬਹੁਤ ਵਧੀਆ ਕਰੈਕਟਰ ਹੋਣਗੇ ਤੇ ਸਾਰੇ ਬੰਦਿਆਂ ਦੀ ਹੱਡ ਬੀਤੀ ਹੋਊਗੀ, ਪੁਰਾਣੇ ਬੰਦਿਆਂ ਦੀ, ਨਵੇਂ ਬੰਦੇ ਨੂੰ ਤਾਂ ਪਤਾ ਵੀ ਨਹੀਂ ਹੋਣਾ, ਨਵੇਂ ਬੰਦੇ ਫੀਲ ਕਰਿਓ ਵੀ ਯਾਰ ਉਦੋਂ ਐਂ ਹੁੰਦਾ ਸੀ।
ਕੋਈ ਨਾ ਚੱਕ ਲਾਂਗੇ, ਇਹ ਚੱਕ। ਹਾਂ, ਬਸ ਅੱਜ ਤੋਂ 20-30 ਸਾਲ ਪਿੱਛੇ ਵਗ ਜੂ ਗੱਲ।
ਹਾਂ, ਇਹ ਅਸੀਂ ਹੁਣ ਤਾਂ ਜਦ ਥੋੜੇ ਬਾਹਲੇ ਛੋਟੇ ਬਜਟ ਦੀ ਬਣਾ ਰਿਹਾ, ਪਰ ਆਉਣ ਵਾਲੇ ਸਮੇਂ ਵਿੱਚ ਵੱਡੇ ਬਜਟ ਦੀ ਬਣਾਵਾਂਗੇ ਜੇ
ਨਵੇਂ ਚਾਹੇ ਪੁਰਾਣੇ ਯਾਰ, ਤੁਹਾਨੂੰ ਸਵਾਦ ਪੂਰਾ ਆਊਗਾ ਦੇਖ।
ਇਹ ਰਿਸਪੌਂਸ, ਹਾਂ ਬਾਕੀ
ਸਾਡਾ ਹੱਥ ਪੈ ਗਿਆ ਕਿਤੇ, ਜੇ ਹੱਥ
ਹਾਂ,
ਰਿਸਪੌਂਸ
ਪੈ ਗਿਆ ਕਿਤੇ ਤਾਂ।
ਜੇ ਸਾਡਾ ਨਹੁੰ ਅੜ ਗਿਆ ਕਿਤੇ।
ਹਾਂ,
ਬਾਕੀ ਆਇਆ ਗੱਲ ਵੀ ਤੁਸੀਂ ਬਾਈ ਪੂਰਾ ਸਹਿਯੋਗ ਦੇਣਾਗਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰਿਓ, ਲਾਈਕ ਕਰ ਦਿਆ ਕਰੋ।
ਤਾਰ ਨਾਲ ਤਾਰ ਜਿੱਤੇ ਜੁੜ ਗਈ ਉੱਤੇ ਫਿਉ ਡਾ ਦਾਂਗੇ ਨੱਟੀਏ।
ਦਾਂਗੇ ਫਿਊਜ਼ ਨੱਟੀਏ। ਤੇ ਨਾਲ ਸਾਡੇ ਕੈਮਰਾਮੈਨ ਸੀ ਮੂਹਰੇ ਬਰਾਜਮਾਨ ਨੇ ਸਾਡੇ, ਕਿਉਂਕਿ ਇਹਨਾਂ ਨੂੰ ਤੇਲ ਚੜਦਾ ਹੈਗਾ, ਬੋਕੀ ਲੱਗ ਜਾਂਦੀ ਹੈ।
ਸ਼ਮਸ਼ੇਰ ਜੀ ਅੱਜ, ਸ਼ਮਸ਼ੇਰ ਜੀ ਅੱਜ ਰਾਈਡ ਕਰਦੇ ਨੇ ਆਪ ਖੁਦ।
ਮੈਂ ਬੈਕ ਕੈਮਰੇ ਨਾਲ ਥੋੜਾ ਜਿਹਾ ਦਰਸ਼ਨ ਪਵਾ ਦਿੰਦਾ।
ਆ ਦਿਖਾ ਦਿਓ ਮਾੜਾ ਜਿਹਾ,
ਇਹ ਕੁੰਡੀਆਂ ਮੁੱਛਾਂ ਵਾਲੇ ਅੱਜ ਆਪਣਾ ਡਰਾਈਵ ਕਰ ਰਹੇ ਨੇ ਜੀ।
ਡਰਾ ਕੱਢਣਗੇ।
ਡਰਾ ਕਰਦਾ ਕਰਨਗੇ, ਡਰਾਈਵ ਕਰ ਰਹੇ ਨੇ।
ਚੱਲ ਕੋਈ ਨਾ, ਮੈਂ
ਹੋ ਚੁੱਕੇ ਜੀ, ਇੱਧਰ ਬਾਈ ਬੈਠ ਚੁੱਕੇ ਨੇ ਬਾਪੂ ਦੇ ਵੈਸ਼ਨੂੰ ਢਾਬੇ ਤੇ। ਹੈਂ, ਇੱਧਰ ਬਾਪੂ ਜੀ ਬੈਠੇ ਨੇ।
ਬਾਪੂ ਹੀ ਕਰੂ ਘਰ ਪੂਰੇ, ਘਰ ਪੂਰੇ ਬਾਪੂ ਹੀ ਕਰੂਗਾ।
ਹੈਂ, ਹੋਰ ਹੁਣ 2 ਦਿਨ ਇੱਥੇ ਹੀ ਹੈਗੇ ਬਾਈ ਕੋਲੇ, ਤੇ ਵੀਡੀਓ ਤਾਂ ਚੱਲ ਪਈ ਐ, ਉਧਰ ਸ਼ੂਟ ਚੱਲ ਰਿਹਾ, ਉਧਰ ਜਾ ਕੇ ਦਿਖਾਉਂਦੇ ਆ ਤੁਹਾਨੂੰ। ਇੱਧਰ ਪਹਿਲਾਂ ਪੇਟ ਪੂਜਾ ਕਰ ਲਈਏ। ਪਹੁੰਚ ਗਏ ਬਾਈ ਲੋਕੇਸ਼ਨ ਤੇ। ਆਹ ਵਲੌਗ ਚੱਲ ਰਿਹਾ ਹੈ, ਵਲੌਗ ਚੱਲ ਰਿਹਾ ਕਹਿੰਦੇ ਹੈ, ਕਮਾਲ ਕਰਤੀ ਜਮੀ। ਹਾਂ ਦੱਸ ਦੇ, ਸਾਰਾ ਦੱਸ ਦੇ, ਪਿੰਡ ਕਿਹੜਾ ਕਿੱਥੇ ਹੈ।
ਆ ਗਈ ਵੀ ਆ ਕੇ ਉਦੋਂ ਬਾਅਦ ਜਦੋਂ ਆ ਕੇ ਇੱਥੇ ਕਲੋਜ਼ ਹੋ ਜਾਓਗੇ, ਠੀਕ ਆ, ਉਦੋਂ ਬਾਅਦ ਇੱਥੇ ਆ ਕੇ ਉਹ ਪੀ ਲਿਓ, ਉਹਦੇ ਚ ਪਾਣੀ ਹੋਇਆ, ਲੱਸੀ ਹੋਇਆ, ਕੋਈ ਹੋਇਆ, ਉਹ ਪੀ ਕੇ।
ਇੱਧਰ ਸਮਝਾਉਂਦੇ ਹੋਏ ਜੀ। ਹੋਰ ਬਾਈ ਕਿਵੇਂ?
ਹਾਂਜੀ ਹਾਂ ਬਾਈ, ਵਧੀਆ।
ਹਾਂ, ਤੇ ਨਾਲੇ ਐਂ ਕਰ, ਦਾਲ ਪਾਣੀ ਵਧੀਆ ਬਣਾ ਲਈ, ਪ੍ਰਾਹੁਣਾ ਤੇ ਹੋਊਗੀ ਵੱਡੀ ਵੱਡੀ ਭੈਣ ਹੋਣਗੇ, ਠੀਕ ਆ। ਹਾਂ,
ਖੂਹ 'ਚ ਨਾ ਡਿੱਗ ਪਈ ਪੁੱਤ, ਖੂਹ 'ਚ ਨਾ ਡਿੱਗ ਪਈ।
ਕਿਹਦੀਆਂ? ਉਹਨੂੰ ਸੀਨ ਸਮਝਾਉਂਦਾ, ਸਮਝਾ ਦੇਣ ਦੇ। ਆਹ ਵਲੌਗ ਤੇ ਵਲੌਗ ਚੜ ਗਿਆ, ਵਲੌਗ ਤੇ ਵਲੌਗ ਚੜ ਗਿਆ। ਇੱਧਰ ਹੋ ਜਾ। ਇੱਥੇ ਭਾਈ 2 ਦਿਨ ਸ਼ੂਟ ਚੱਲੂ, ਮੈਂ ਹੁਣ ਤੁਹਾਨੂੰ ਗੱਲ ਦੱਸ ਦਿੰਦਾ। ਇੱਥੇ 2 ਦਿਨ ਸ਼ੂਟ ਕਰਨਾ। ਇਹ ਵੀਡੀਓ ਜਿਹੜੀਆਂ ਇਹ ਵੀਡੀਓ ਹੋਣਗੀਆਂ ਬਾਈ, ਇਹ ਨਾ ਮੰਡੇ ਨੂੰ ਆਇਆ ਕਰਨਗੀਆਂ। ਮਤਲਬ ਪਹਿਲਾਂ ਵੀ ਦੱਸ ਚੁੱਕੇ ਹਾਂ, ਅੱਜ ਤੋਂ 30-40 ਸਾਲ ਪਹਿਲਾਂ ਹਨਾ, ਜਦੋਂ ਟੈਲੀਫੋਨ ਲੱਗਦੇ ਸੀਗੇ, ਉਹ ਕਨਸੈਪਟ ਆ ਸਾਰਾ। ਤੇ ਉਦੋਂ ਕੁਝ ਬੰਦਿਆਂ ਨੂੰ ਨਹੀਂ ਵੀ ਪਤਾ ਹੁੰਦਾ ਸੀਗਾ, ਵਿੱਚ ਮੇਰੇ ਵਰਗੇ ਝੁੱਡੂ ਹੁੰਦੇ ਸੀਗੇ। ਤੇ ਮੈਂ ਨਾ ਇੱਕ ਹੋਰ ਗੱਲ ਨੋਟ ਕਰੀ ਆ, ਵਲੌਗ ਬਣਾਉਣ ਵੇਲੇ ਮੇਰਾ ਮੂੰਹ ਸਿਰ 'ਤੇ ਘੱਟ ਵੱਧ ਹੀ ਆਉਂਦਾ ਹੁੰਦਾ, ਆਪ ਹੀ ਦੇਖ ਲਿਓ ਤੁਸੀਂ। ਤੇ ਤੁਹਾਨੂੰ ਨਾਲ ਹੁੰਦੇ ਦੱਸਦੇ ਰਹਾਂਗੇ। ਤੇ ਬਸ ਇਹ ਵੀਡੀਓ ਸੋਮਵਾਰ ਨੂੰ ਆਉਣਗੀਆਂ, ਤੁਸੀਂ ਬਾਈ ਫੁੱਲ ਰਿਸਪੌਂਸ ਦੇਣਾ ਇਹਦਾ ਹੈ।
ਹੱਥ ਬੰਨ ਕੇ ਬੇਨਤੀ ਆ, ਇੱਧਰ ਦੇਖਿਓ,
ਹਾਂ, ਆਏ ਹਾਏ ਵਾਹ, ਹੋਰ ਅਸੀਂ ਤਾਂ ਹੀ ਕਹਿੰਦੇ ਹਾਂ ਵੀ ਤੁਸੀਂ ਸੋਮਵਾਰ ਵਾਲੀ ਨੂੰ ਪੂਰੀ ਦੱਬ ਕੇ ਸ਼ੇਅਰ ਕਰ ਦਿਆ ਕਰੋ ਬਾਈ ਉਹਨੂੰ ਯਾਰ, ਉਹਦੀ ਉਡੀਕ 'ਚ ਵੀ ਰਿਹਾ ਕਰੋ ਤੁਸੀਂ, ਜਿਵੇਂ ਦੂਜੀ ਵੀਡੀਓ ਦੀ ਰਹਿੰਦੇ ਹੋ, ਕਿਉਂਕਿ ਸਾਡਾ ਵੀ ਫੁੱਲ ਜ਼ੋਰ ਲੱਗ ਰਿਹਾ ਹੈਗਾ।
ਬਹੁਤ ਮਿਹਨਤ ਆ, ਬਹੁਤ ਜ਼ਿਆਦਾ ਮਿਹਨਤੀ ਆ। ਹਾਂ, ਰਿਸਪੌਂਸ ਪੂਰਾ ਦੇਣਾ, ਸ਼ੇਅਰ ਪੂਰੀ ਕਰਨੀ ਵੀਡੀਓ।
ਤੇ ਪਹਿਲਾਂ ਬਹੁਤ ਦੂਰ ਤੱਕ ਪਾਸੇ ਬਣਾਏ ਨੇ ਅੱਜ ਗੱਡੀਆਂ ਤੇ। ਤਾਂ ਕੋਈ ਤੁਹਾਨੂੰ ਸ਼ਰਮ ਨਹੀਂ ਆਉਂਦੀ, ਮੈਂ ਤਾਂ ਬਿਸਕੁਟ ਮੰਗਦਿਆਂ ਨੂੰ।
ਮਸਾਂ ਅਨਸਰ ਦੇ ਨੂੰ ਖਾਦੇ ਨੇ, ਉਦੋਂ ਦੀ ਕੁਛ ਕੁਛ ਹੋਈ ਜਾਂਦਾ ਨੀਤ ਤੇਰੀ
ਹਾਂ
ਵੀਡੀਓ ਪੁਰਾਣੇ ਜ਼ਮਾਨੇ ਦੀ ਹੈ,
ਪਿੱਛ ਤੀ।
ਹਾਂ, ਐਂ ਚੱਲਦਾ ਬਈ ਇਹ ਤਾਂ ਯਾਰ, ਅੱਖਾਂ ਵੱਲ ਤਾਂ ਕੁਝ ਹੋਈ ਜਾਵੇ, ਅੱਖਾਂ ਵੱਲ।
ਬਿਸਕੁਟ ਨਵੇਂ ਜ਼ਮਾਨੇ ਦੇ ਨੇ।
ਲੈ ਲੈ ਲੈ, ਮੱਚ ਕਿਉਂ ਗਿਆ ਤੂੰ? ਲੈ ਲੈ ਲੈ, ਕੱਢ ਲੈ ਚੋਂ। ਪ੍ਰੀਮੀਅਮ ਕੋ ਵੀ ਸਭ ਕਾ ਵਿਸ਼ਵਾਸ।
ਦੇਖੋ
ਇਹ ਫੱਕਰਾਂ ਦੇ ਖਾਣੇ ਨੇ, ਇਹ ਫੱਕਰਾਂ ਦੇ ਖਾਣੇ। ਆਹ ਦੇਖ ਫੱਕਰ ਬੈਠਾ, ਇਹ ਤਾਂ ਜੇ ਕਾਗਜ਼ ਕੀ ਨਾ ਖਾ ਜੇ ਯਾਰ ਇਹਦਾ ਇਹ।
ਬੁੱਲਾਂ ਨਾਲ ਓਏ ਐ ਕਰੀ, ਗੋਲੀ ਜੀ ਨਾਲ ਸੈੱਟ ਹੋਇਆ ਸਰੀਰ ਮੈਂ ਤਾਂ।
ਹੈਂ?
ਬਾਬੇ ਬੁੱਲਾਂ ਨਾਲ ਹੀ ਧੋਦਾ ਪਿਆ।
ਇੱਕ ਗੱਡੀ ਬਾਈ ਬਣ ਕੇ ਮੈਂ ਹਜੇ ਚਾਹ ਕਰਾਈ ਐ, ਮੈਂ ਤੜਕੇ ਦਾ ਹੀ ਫਿਰਦਾ, ਤੁਸੀਂ ਤਾਂ ਖਾ ਕੇ ਲੱਲਾ ਭੱਲਾ। ਲੈ ਕੋਈ ਨਾ ਹੀ ਲੈ ਲਓ, ਕੋਈ ਗੱਲ ਨਹੀਂ।
ਕਈ ਜਣਿਆਂ ਨੂੰ ਦਿਓ ਬਾਬਾ ਭੋਗ। ਆ ਦੇਖ ਲੈ, ਕਿਉਂ ਆਏ ਆ ਬਈ, ਆਏ ਆ, ਵੱਡੇ ਬੰਦੇ ਦੀ ਕਦਰ ਕਰਦਾ ਹੁੰਦਾ। ਹਾਂ।
ਚਲੋ ਐ ਆ ਵੀ ਲੈਣਾ ਤਾਂ ਇੱਕ ਦੀ ਤੁਸੀਂ ਦੋ ਲੈ ਕੇ, ਕੋਈ ਗੱਲ ਨਹੀਂ।
ਸਾਡਾ ਸਬਰ ਹੈ।
ਸਬਰ ਹੈ ਬਾਈ ਸਾਡਾ, ਸਬਰ ਹੈ ਓਏ, ਤੁਹਾਡਾ ਸਬਰ ਹੈ ਓਏ, ਤੇਰਾ ਸਬਰ ਆ ਕੁੰਡੀਆਂ ਮੁੱਛਾਂ ਵਾਲਿਆ ਸਰਦਾਰਾ, ਤੇਰਾ ਸਬਰ ਹੈ।
ਉਹਨੂੰ ਵੀ ਦੇ ਦੇ ਯਾਰ, ਉਹਦੀ ਨੀਤ ਰਹੂ।
ਮੈਂ ਤਿੰਨ ਦੇ ਗਿਆ ਨੂੰ ਇਦੋਂ ਪਹਿਲਾਂ ਬਾਈ, ਲਫਾਫਾ ਜਿਹਾ ਮੇਰਾ ਖਾਲੀ ਕਰਤਾ। ਹਾਂ ਤੈਨੂੰ ਮੈਂ ਬਿਸਕੁਟ ਫੜਾਇਆ।
ਹਾਏ ਮੈਂ ਮਰ ਜਾ।
ਚੱਲ ਕਾਹਨੂੰ ਮਰੇ, ਬਿਸਕੁਟ ਹੀ ਲੈ ਲੈ ਭਾਈ, ਤੂੰ ਬਿਸਕੁਟ ਹੀ ਲੈ ਲੈ। ਮੈਂ ਤਾਂ ਜਾਨਾ ਉੱਠ ਕੇ ਉੱਧਰ। ਓਏ ਉਹ ਆ ਗਈ, ਉਹ ਆ ਗਈ, ਉਹ ਗਈ। ਉਹਨਾਂ ਫੜਾ ਦੇ, ਉਹਨਾਂ ਫੜਾ ਦੇ, ਉਹ ਆ ਗਈ, ਉਹਦੇ ਆ ਗਈ, ਆ ਗਈ। ਹੌਲੀ ਆ ਜਾ, ਕਿਧਰੇ ਨਹੀਂ ਮੁੱਕਦੇ, ਹੌਲੀ ਆ ਜਾ, ਹੌਲੀ ਆ ਜਾ।
ਬਿਸਕੁਟ ਜੇ ਲਕੋਲੀ, ਬਿਸਕੁਟ ਜੇ ਲਕੋਲੀ।
ਇਹ ਤਾਂ ਕੰਧਾਂ ਖਾ ਜੇ, ਇਹ ਤਾਂ ਕੰਧਾਂ ਖਾ ਜੇ ਬਾਈ, ਇਹ ਨਹੀਂ ਰੱਜਦੀ ਕੁੜੀ।
ਚੱਕ ਕਈ ਕੱਢੂ।
ਬਸ ਕੁੜੀਏ ਉਰਾਂ ਫੜਾਓ, ਇਹ ਤਾਂ ਭੈਣ ਐ।
ਇੱਕ ਕੱਢੇ ਇੱਕ।
ਚਾਹ ਜੀ ਬਣਾ ਚਾਹੇ ਨਾ ਬਣਾ, ਤੈਨੂੰ ਤਾਂ ਦੋ ਚਾਰ ਹੀ ਮਿਲਣਗੇ।
ਮੈਂ ਜਾਨਾ ਉਹਦੇ ਕੋਲੇ, ਲੀਲੇ ਕੋਲੇ ਜਾਨਾ।
ਸਵਾਦ ਨਹੀਂ ਹੈਗੇ।
ਜਾ ਦੇ ਲੈ।
ਆਹ ਗੱਲ ਕਹਿ ਕੇ ਜਮੀ ਬੇਇੱਜ਼ਤੀ ਕਰਤੀ ਤੈਂ, ਜਮੀ ਪੱਟੀ ਮੇਸ ਕਰਤੀ, ਸਾਰੇ ਕੰਮ ਦੀ ਪੱਟੀ ਮੇਸ ਕਰਤੀ ਤੈਂ।
ਪੱਟੀ ਮੇਸ ਕਰਦੀ ਸਾਰੇ ਕੰਮ ਤੇ।
ਕਾਹਨੂੰ ਯਾਰ, ਹਜੇ ਕੁਲਚੇ ਥੱਲੇ ਨਹੀਂ ਹੋਏ।
ਹੋਰ।
ਜੇ ਤੇਰੇ ਖੁੱਡੇ ਨੂੰ ਲੱਗੀ ਹੁੰਦੀ ਨਾ, ਫਿਰ ਤੂੰ ਦਿੰਦੀ ਸ਼ਾਬਾਸ਼ ਵੀ ਹਾਂ ਭਾਈ ਧੰਨਵਾਦ ਤੇਰਾ।
ਕੁਲਚੇ ਤੋਂ ਪਹਿਲਾਂ ਬਿਸਕੁਟ
ਫੋਨ ਤਾਂ ਫੋਨ ਲਿਆਂਦਾ ਵੱਡਾ ਨੇ।
5.5 ਕੁਲਚੇ ਖਾਦੇ ਨੇ, 1.5 ਲੱਖ ਦਾ ਤੂੰ ਫੋਨ ਲਈ। ਵਧਾਈਆਂ ਤੈਨੂੰ, ਵਧਾਈਆਂ ਤੈਨੂੰ। ਉਹ ਤੜਕੇ ਮੈਨੂੰ ਦੇਖੀ ਐਂ ਕਰਦੀ ਫਿਰ, ਹੱਕ ਤਾਂ ਇਹਦਾ ਬਣਦਾ ਸੀਗਾ, ਚੱਲ ਆਪਾਂ ਖਵਾ ਤੇ ਹੱਥਾਂ ਦੀ ਰੋਟੀ ਤੇਰੇ।
ਅੱਜ ਰੋਟੀ ਇਹਦੇ ਵੱਲੋਂ ਆ।
ਅੱਛਾ।
ਅੱਛਾ ਕਿਆ ਮੇਰਾ ਹਾਲਾ ਜਿਗਰਾ ਚਾਹੀਦਾ, 1.5 ਲੱਖ ਫੋਨ ਤੇ ਤਾਂ ਲਾਤਾ, ਰੋਟੀ ਤਾਂ ਖਵਾ ਸਕਦੀ ਆ ਤੂੰ।
ਉਹੀ ਕਹਦੇ ਚੱਲ ਯਾਰ ਖਵਾਵੇ ਨਾ, ਉਹੀ ਕਹਦੇ ਵੀ ਹਾਂ ਚਲੋ।
ਹਾਂ ਊਂ ਖਾ ਕਿਉਂ ਲਿਓ?
ਉਹੀ ਕਹਿ ਦਿੰਦੀ ਆ, ਖਾ ਲਿਓ,
ਹੁਣ ਤਾਂ ਕਹੇਗੀ, ਹੁਣ ਤਾਂ ਕਹੇਗੀ।
ਦੇਖੀ ਉੱਥੇ ਰੀਲ ਬਣਾਉਂਦੀ ਬਣ, ਦੇਖੀ ਮੇਰੇ ਮੂਰ ਦੀ ਐ ਨਾ ਕਰੇ ਫੋਨ ਲੈ ਕੇ ਐ ਕਰਕੇ।
ਖਾ ਲਿਓ। ਮੈਂ ਦੋ ਤਿੰਨ ਵਾਰੀ ਨਾ ਐਂ ਵੀ ਕੀਤਾ।
ਓ ਵਾਹ, ਓ ਧੰਨਵਾਦ ਓ ਬਾਈ, ਹਾਏ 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 ਹਾਏ,
ਜੋ ਚਾਹ ਪੂਰੀ ਐਨ ਵਧੀਆ ਕੰਡੇ ਵਾਲੀ ਚਾਹ ਬਣਾ ਕੇ ਲਿਆਉਂਦੇ ਆ।
ਬਾਈ ਤੇ ਮਾਣ ਹੈ।
ਮਾਣ ਹੈ ਤੇਰੇ ਤੇ ਯਾਰ ਸਾਨੂੰ। ਲੈ ਬਾਈ ਆ ਜਾ, ਤੂੰ ਵੀ ਵਿੱਚ ਆ ਜਾ, ਆ ਜਾ। ਐ ਕਾਹਨੂੰ ਕਰਦਾ ਯਾਰ? ਇਹ ਲੀਲਾ ਯਾਰ ਮੇਰਾ ਚਾਹ ਪਾਣੀ ਜਮਾ ਕੰਡੇ ਦੀ ਬਣਾਉਂਦਾ ਇਹ।
ਪਾਪ ਨਾ ਲਾਵੇ ਯਾਰ। ਹਾਂ, ਪਾਪ ਨਾ ਲਾਵੇ, ਪੁੰਨ ਤਾਂ ਲੱਗਿਆ ਹੋਇਆ।
ਬੈਠੇ ਆ ਬਾਈ ਧਨੇਠੇ ਪਿੰਡ ਬੰਟੀ ਦੇ ਬੈਂਸ ਦੇ ਬੈਠੇ,
ਇੱਥੇ ਪਿੰਡ ਪਾਰਟੀ ਦੇ
ਲੈ ਬਾਈ ਦੇ ਪਿੰਡ ਬੈਂਸ ਦੇ, ਬੈਂਸ ਦੇ।
ਬੰਟੀ ਬੈਂਸ ਦੇ ਪਿੰਡ। ਹਾਂ ਤੇ ਉਹ ਆਪਾਂ ਨੂੰ ਯਕੀਨ ਨਹੀਂ, ਤੁਸੀਂ ਮਿਲ ਗਿਆ ਦੀ ਸੰਦੀਪ ਨੂੰ ਮੋੜ ਤੇ ਮਿਲਿਆ।
ਮਿਲ ਗਿਆ ਸੀਗਾ ਬਾਈ, ਕਹਿੰਦਾ ਆਪਣਾ ਚਬਾਰਾ ਬੇਲਾ, ਕਹਿੰਦਾ ਆ ਜਾਓ ਉਧਰ ਹੀ ਪੈ ਜਾਂਗੇ, ਕਹਿੰਦਾ
ਕੀ ਕਹਿੰਦਾ ਸੀ ਬੰਟੀ ਬਾਈ? ਹਾਂ ਹਾਂ ਉੱਥੇ ਪਾਏ ਜਾਂਗੇ, ਕਹਿੰਦਾ ਨਾਲੇ ਚਾਹ ਪਾਣੀ ਦੱਸ ਦਿਓ।
ਇੰਜੋਏ ਕਰਾਂਗੇ।
ਲੀਲਾ ਲੀਲੇ ਉਰੇ ਆ, ਓ ਲੀਲੇ ਓਏ ਆ ਦੇਖੀ ਲੋਕੇਸ਼ਨ ਕਿੰਨੀ ਘੈਂਟ ਆਉਂਦੀ ਆ, ਉਹ ਦੇਖ।
ਮੈਂ ਗਲਤ ਸਮਝ ਗਿਆ ਯਾਰ।
ਨਾ ਅਸੀਂ ਨਹੀਂ ਬਾਈ, ਅਸੀਂ ਇੱਕ ਸਾਨੂੰ ਹੋਰ ਗੱਲ ਦੱਸਦੇ ਹਾਂ, ਅਸੀਂ ਨਾ ਸਵੇਰੇ ਗਏ, ਸਾਨੂੰ ਸੀ ਸਾਈਕਲ ਦੀ ਲੋੜ, ਸਵੇਰੇ ਸਾਨੂੰ ਕੋਈ ਬੰਦਾ ਨਹੀਂ ਮਿਲਿਆ ਉੱਥੇ ਜਾਣ ਪਛਾਣ ਦਾ ਤੜਕੇ ਦਾ।
ਬਹੁਤ ਚਾਹਣ ਵਾਲੇ ਬਾਈ ਮਿਲੇ ਨੇ ਵਿੱਚ ਤਾਂ ਬਾਈਆਂ ਨੇ ਰਿਸ਼ਤੇਦਾਰੀਆਂ ਕੱਢ ਲੀਆਂ।
ਹਾਂ ਜਾਣ ਪਛਾਣ ਦਾ ਤੜਕੇ ਦਾ ਕੋਈ ਨਹੀਂ ਸੀ ਮਿਲਿਆ। ਅਸੀਂ ਸਾਈਕਲ ਹਾੜੇ ਕੱਢ ਕੇ ਮੰਗ ਕੇ ਲਿਆਂਦਾ ਉਹ ਮਤਲਬ
ਹੁਣ ਇੰਨਾ ਕੁਝ ਮਿਲ ਗਿਆ ਬਾਈ, ਕਹਿੰਦੇ ਜਿਹੜੀ ਚੀਜ਼ ਦੀ ਲੋੜ ਆ ਦੱਸੋ ਸਹੀ।
ਅਸੀਂ ਘੰਟੇ ਕੁ ਬਾਅਦ ਖਾਣ ਨੂੰ ਲੈਣ ਗਏ, ਵਿਚਾਰੇ ਫੋਨ ਨੰਬਰ ਮੰਗੀ ਜਾਣ, ਸਾਰੇ ਪਿੰਡ ਦੇ ਮਿਲ ਗਏ, ਜਿੰਨੇ ਵੀ 15-16 ਜਾਣੇ ਜਾਣ ਪਛਾਣ ਦੇ ਨਿਕਲ ਗਏ। ਕਹਿੰਦੇ ਬਾਈ ਟਰੈਕਟਰ ਟਰਾਲੀਆਂ ਦੱਸੋ, ਟਰੈਕਟਰ ਟਰਾਲੀਆਂ ਲਿਆ ਕੇ ਦਿੰਦੇ।
ਤੂੰ ਰਹਿ ਗਿਆ ਤੇ ਵਿੱਚ ਆਉਣ ਨਹੀਂ ਹੋਇਆ।
ਖੜ ਜਾ ਪੁੱਤ, ਗੱਲ ਚੱਲ ਰਹੀ ਹੈ। ਤੇ ਇੱਕ ਹਲ ਪਾਈ ਫਿਰੇ ਜਾਂਦੀ ਯਾਰ ਮਗਰ ਵਾਹ ਬਾਈ। ਵੀਡੀਓ ਜਿਹੜੀ ਹੈਗੀ 30-40 ਸਾਲ ਪੁਰਾਣੇ ਟੌਪਿਕ ਤੇ ਹਨਾ, ਵੀ ਐਂ ਕਰਕੇ ਅਸੀਂ ਵਿੱਚ ਲਿਆ ਨਹੀਂ ਸਕਦੇ ਨਵੇਂ ਨਵੇਂ ਸੰਦ। ਤੇ ਫੁੱਲ ਜ਼ੋਰ ਲਾਇਆ ਵਿਚਾਰਿਆਂ ਨੇ ਯਾਰ, ਰੋਟੀ ਪਾਣੀ ਨੂੰ ਵੀ ਐਵੇਂ ਕਹੀਏ ਯਾਰ, ਮਾਣ ਤਾਣ ਬਹੁਤ ਕਰਿਆ।
ਐਵੇਂ ਤਾਂ ਨਹੀਂ ਕਿਹਾ ਜਾਂਦਾ ਯਾਰ, ਬਹੁਤ ਵਧੀਆ ਵਿਚਾਰਿਆਂ ਨੇ ਰਿਸਪੈਕਟ ਕਰੀ ਹਨਾ।
ਹਾਂ ਨਮੋਲ ਵੀ ਸਕੀਰੀਆਂ ਤੀ ਉਹਨਾਂ ਦੀਆਂ ਬਾਈਆਂ ਦੀਆਂ, ਨੰਬਰ ਵੀ ਲੈਤੇ ਨੇ। ਚਲੋ ਕੋਈ ਗੱਲ ਨਹੀਂ, ਹੁਣ ਇੱਥੇ ਹੀ ਹੈਗੇ, ਜੇ ਕੋਈ ਲੋੜ ਪਈ ਅਸੀਂ ਕਰਾਂਗੇ ਵੀ ਉਹਨਾਂ ਨੂੰ। ਤੇ ਬਾਕੀ ਲੀਲਾ ਹੈਗਾ ਸਾਡੇ ਕੋਲ, ਲੀਲਾ ਲੀਲੇ ਕੋਲੇ ਫਿਰਦਾ, ਉਹ ਫਿਰਦਾ ਲੀਲਾ। ਲੀਲਾ ਕਿੱਧਰ ਜਾਈ ਜਾਂਦਾ?
ਭਾਗ ਗਿਆ ਤੂੰ
ਔਰ ਉਹ ਬੰਟੀ ਬੈਂਸ ਮਿਲ ਗਿਆ ਤੀ ਸਾਨੂੰ।
ਉਧਰ ਪੂਲ ਬਣਿਆ ਹੋਇਆ ਉਧਰ ਭਰਾਂਗੇ ਉਹਨੂੰ ਸੀ ਰਾਤ ਨੂੰ
ਰਾਹ ਉੱਥੇ ਪੂਲ ਜਾ ਬਣਾ ਨੂੰ ਰਾਤ ਨੂੰ ਭਰ ਕੇ ਦੇਖਾਂਗੇ ਉਹਨੂੰ, ਉਹਦੇ ਨਾਲ ਯੁਰਕਾ ਦੇਖਣਾ ਰਾਤ ਨੂੰ।
ਕੁੱਦਾਂਗੇ ਅੱਜ ਰਾਤ ਨੂੰ ਕੁੱਦਾਂਗੇ।
ਹੈ ਰਾਤ ਨੂੰ ਲਵੀ ਭਾਖੜਾ ਇਧਰੋਂ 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 ਸਿੱਖ ਕੇ ਉਹ ਚ ਮਾਰਾਂਗੇ ਸਾਲਾ।
ਲੈ ਵੀ ਭਾਖੜਾ ਜਾਂਦੀ ਆ, ਉਹ 'ਚ ਵੀ ਲਾਵਾਂਗੇ ਕੋਚਾ, ਉਧਰ ਕੋਚਾ ਲਾ ਕੇ ਆਵਾਂਗੇ ਭਾਖੜਾ 'ਚ।
ਕਬੱਡ ਜੇ ਬਣੇ ਪਏ ਨੇ ਇੱਥੇ ਗੋਚੇ ਤੇ।
ਚਲੋ ਕੋਈ ਗੱਲ ਨਹੀਂ, ਚਲੋ ਕੋਈ ਉਹ ਤਾਂ ਹੋਇਆ।
ਚੱਲ ਉਹਦਾ ਪੁਲ ਥੱਲੇ ਆਪਦਾ ਕਾਰਜਕ੍ਰਮ ਕਰਦਾ ਕੋਈ ਬੰਦਾ।
ਤੈਨੂੰ ਮੈਂ ਦੱਸਾਂ, ਉਹ ਤਾਂ ਰਾਤ ਨੂੰ ਕੋਈ ਭੂਤ ਇਲਮ ਉਲਮ ਉਠਾਉਂਦਾ ਮੇਰਾ ਸਾਲਾ, ਪੱਕੀ ਗੱਲ ਹੈ, ਪੱਕੀ ਗੱਲ ਹੈ।
ਉਹਦਾ ਜ਼ਰੂਰੀ ਹੈ।
ਉੱਥੇ ਨਾ ਜਿਹੜੀ ਭਾਖੜਾ ਲੰਘਦੀ ਐ ਇਸ ਪਿੰਡ ਬੇਦੀ, ਪੁਲ ਥੱਲੇ ਗੱਦੇ ਲਾਏ ਪਏ ਨੇ ਬਾਈ ਤੇ ਚਿਰਾਗ।
ਚਰਾਹਾ ਜਾ ਬਈ। ਕੱਟ ਦੇ ਜਗ੍ਹਾ ਨੂੰ, ਕੱਟ ਕੱਟ ਦੇ।
ਨਹੀਂ ਗੱਲ ਤਾਂ ਸੁਣ ਲੈ, ਉੱਥੇ ਇਲਮ ਉਠਾਉਂਦਾ ਰਾਤ ਨੂੰ ਕੋਈ, ਪੱਕੀ ਗੱਲ ਆ ਯਾਰ, ਮੈਂ ਸ਼ਰਤ ਦੇ ਨਾਲ ਤੂੰ ਬਾਗ ਚੱਲੀ ਬਈ।
ਨਹੀਂ
ਉੱਥੇ ਉੱਥੇ ਨਾਰੀਅਲ ਪਿਆ ਗਾ, ਉੱਥੇ ਚਿਰਾਗ ਲਾਏ ਪਏ ਨੇ, ਡੱਬੀਆਂ ਪਈਆਂ ਨੇ ਬਈ।
ਕਾਹਨੂੰ ਤੋਂ ਫੇਰ ਹੋ ਸਕਦਾ, ਫੇਰ ਹੋ ਸਕਦਾ।
ਇਹ ਯਾਰ ਕਰਦੇ ਨੇ ਲੋਕ ਕੰਮ ਯਾਰ, ਤੁਸੀਂ ਨਸ਼ੇ ਪੱਤੇ ਵਾਲੇ ਕਿਉਂ ਯਾਰ ਬਈ?
ਜਾਂ ਨਸ਼ੇ ਪੱਤੇ ਵਾਲੇ ਆਉਂਦੇ ਹੋਣੇ।
ਬਹੁਤ ਲੋਕਾਂ ਨੂੰ ਹਜੇ ਅਨਪੜ੍ਹਤਾ ਇੰਨੀ ਹੈਗੀ, ਲੋਕ ਇਹ ਚੀਜ਼ਾਂ ਕਰਦੇ ਨੇ ਵੀ ਢਾਲੇ ਟੱਪੇ ਕਰਦੇ ਨੇ ਯਾਰ।
ਸਰਕਾਰ
ਲੈ ਯਾਰ ਉਹ ਦੰਦ ਕੱਢ ਲੈ ਯਾਰ, ਇਹਦਾ ਯਕੀਨ ਹੀ ਨਹੀਂ ਕਰਦਾ ਯਾਰ ਬਹੁਤ। ਹੁਣ ਚਰਸਤਿਆਂ 'ਚ ਤੂੰ ਟੂਣੇ ਵੇਖਦਾ ਨਹੀਂਗਾ, ਫੇਰ ਤੂੰ ਨਹਿਰ ਥੱਲੇ ਚਿਰਾਗ ਆਪਣਾ ਕਿਉਂ ਨਹੀਂ ਦੇਖਦਾ?
ਦੇਖਦੇ ਆ ਬਈ। ਨਹੀਂ ਦੇਖ ਸਕਦਾ ਚਿਰਾਗ।
ਚੰਗਾ ਯਾਰ, ਤਾਂ ਮਜ਼ਾਕ ਚ ਲੈਂਦਾ।
ਚੱਲ ਅੱਗੇ ਤੋਂ ਜਾਣੀ ਹੈ, ਰਾਤ ਨੂੰ ਜਾ ਕੇ ਆਵਾਂਗੇ ਅਸੀਂ, ਨਹਿਰ ਦਿਖਾਵਾਂਗੇ।
ਰਾਤ ਨੂੰ ਬਾਈ ਕੋਈ ਨਹੀਂ ਆਂਦਾ ਦੀ। ਲੀਲਾ ਕਹਿੰਦਾ ਚਪੇੜੇ ਪੈਂਦੇ ਨੇ ਨਹਿਰ ਤੇ ਗਿਆ। ਲੀਲਾ ਕਹਿੰਦਾ ਮੈਂ ਇੱਕ ਦਿਨ ਭਾਗ ਗਿਆ, ਮੇਰਾ ਰਾਤ ਚਪੇੜੇ ਜੇ ਪਈ ਜਾਣਗੇ।
ਪੁੱਠੇ ਪੈਰਾਂ ਵਾਲੀ ਆਉਂਦੀ ਹੈ ਕਹਿੰਦਾ, ਪੁੱਠੇ ਪੈਰਾਂ ਵਾਲੀ।
ਹੈਂ ਨਾ ਦੇਖਾਂਗੇ ਰਾਤ ਨੂੰ ਜਰਕਾ। ਮੇਰੀ ਗੱਲ ਸੁਣ ਓਏ, ਰਾਤ ਨੂੰ ਆਪਾਂ ਸੀਨ ਚ ਲੜਨਾ, ਲੜ ਕੇ ਆਪਾਂ ਦੋਨੇ ਉਹ ਉੱਥੇ ਬੈਠਾਂਗੇ, ਉਹ ਜਿਹੜੀ ਲਾਲ ਲਾਲ ਟਾਈ ਵਾਲੀ ਨਹੀਂ ਹੈਗੀ, ਰਾਤ ਨੂੰ ਉੱਥੇ ਕੋਈ ਨਹੀਂ, ਲਾਈਟ ਲਾਈ ਜਾਗੇ ਇੱਕ, ਉੱਥੇ ਬੈਠੇ ਹੋਣਗੇ, ਹਾਸੀ ਨੂੰ ਵੀ ਮੋੜ ਕੇ ਲਿਆਓ, ਇੱਕ ਦੂਜੇ ਤੋਂ ਡਰੀ ਜਾਣਗੇ, ਨਾਲੇ ਮੋੜ ਕੇ ਲਿਆਉਣਗੇ ਵੀ ਦੋਨੇ ਡੱਕੇ ਹੋਏ ਨੇ।
ਇੱਕ ਦੂਜੇ ਦੀ ਡਰੀ ਜਾਵਾਂਗੇ।
ਇਹ ਸੀਨ ਕਰਾਂਗੇ। ਉਹ ਤੇ ਉਧਰ ਲਵਲੀ ਉਹ ਕਰ ਰਿਹਾ, ਉਧਰ ਲਵਲੀ ਸ਼ੂਟ ਕਰ ਰਹੇ ਨੇ, ਚੱਲ ਰਿਹਾ ਸ਼ੂਟ ਬਾਈ। ਲੋਕੇਸ਼ਨ ਚੈੱਕ ਕਰੋ ਬਾਈ ਤੁਸੀਂ, ਧਨੇਠੇ ਪਿੰਡ ਦੀ ਲੋਕੇਸ਼ਨ ਹੈ ਇਹ, ਬਹੁਤ ਸੋਹਣਾ ਪਿੰਡ ਹੈ।
ਬਹੁਤ ਸੋਨਾ।
ਕਾਲੇ ਦੀ ਮਾਤਾ
ਆਓ ਕਾਲੇ ਕੀ
आओ काले की बात, आओ। क्या किया काले ने?
ऐसा क्या कर दिया काले ने, क्या कर दिया काले ने?
ਇੱਧਰ ਹੀ ਆ ਬਾਈ, ਪੱਤਰਕਾਰ ਆਏ ਹੋਏ ਨੇ, ਵੱਡੇ ਦਿੱਗਜ ਪੱਤਰਕਾਰ ਆਏ ਹੋਏ ਨੇ।
ਵੱਡੇ ਪੱਤਰਕਾਰ, ਉੱਚੇ ਪੱਧਰ ਦੇ ਬਾਹਰ ਰਾਸ਼ਟਰੀ।
ਆ ਪੰਗਾ ਹੀ ਕਰਦੇ ਆ ਬਾਈ ਰੇ।
ਪੱਗਾ ਕਰੇਗਾ ਯਾਰ ਕੋ, ਯਾਰ ਕੋ ਪੱਗਾ ਹੋਗਾ ਇੰਟਰਵਿਊ।
ਕਾਲੇ ਕੀ ਮਾਤਾ ਬੈਠੀ ਉਧਰ, ਕਾਲੇ ਕੀ ਮਾਤਾ।
आओ काले की बात है, क्या किया काले ने?
ਪੱਤਰਕਾਰ ਆਏ ਹੋਏ ਬਾਈ, ਕਹਿੰਦੇ ਮਨਿੰਦਰ ਸਿੱਧੂ ਦੀ ਇੰਟਰਵਿਊ ਲੈ ਰਿਹਾ ਹੈਗਾ।
ਰਿੰਦਰ ਸਿੱਧੂ ਆ ਕਹਿੰਦੇ, ਰੰਡੇ ਵਾਲੀ ਮਨਿੰਦਰ ਸਿੱਧੂ ਆ ਕਹਿੰਦੇ।
ਕੱਟਾ ਵੀ ਭੰਗੂ ਪਿੰਡ ਬਸੌਰ ਵਾਲਾ, ਕਹਿੰਦੇ ਬਠਿੰਡੇ ਤੋਂ ਬਾਹਰ ਵਾਲ ਕੇ ਇੰਟਰਵਿਊ ਦੇਣ ਆਈ ਆ ਬਾਈ, ਤਲੇਠੇ ਪਿੰਡ ਬਾਇਸ ਦੇ ਪਿੰਡ ਪਾਰਟੀ ਵਾਏ ਸਾਹਿਬ ਬੜਾ ਯਾਰ ਹੈ, ਕਹਿੰਦਾ ਉੱਤੀ ਆ ਗਿਆ ਅੱਜ।
ਆ ਓ ਮੈਂ ਇਹਦਾ ਫੂਲ ਆ ਦੀ ਕਹਿੰਦੇ, ਜੱਟ ਸੌਦੇ ਵਾਲਿਓ ਕਿੱਥੇ ਹੋ?
ਬਾਈ ਕਹਿੰਦਾ ਉਹ ਆਈ ਕਹਿੰਦਾ ਪੋਚਾ ਲਵਾਦਾ ਬਾਈ ਡੜਾ ਤੇ।
ਕਹਿੰਦਾ ਬਾਬੇ ਕਿੱਥੇ ਹੋ? ਕਹਿੰਦਾ ਉਸਤਾਦ ਕਿੱਥੇ ਹੋ?
ਹਾਂ ਆ ਤੇਰੀਆਂ ਲਹਿਰਾਂ ਬਾਬੇ, ਪੱਲੀ ਪਿਆ ਖਾਲੀ ਪਿਆ।
ਕਹਿੰਦਾ ਬਾਬੇ ਚਵਾਰਾ ਖਾਲੀ ਐ, ਖਾਲੀ ਪਿਆ ਕਹਿੰਦੇ, ਇਹ ਚਵਾਰਾ ਉਧਰ ਵੀ ਖਾਲੀ ਪਿਆ।
ਐਡੀਟਿੰਗ ਕਰ ਲਈ ਆਪਾਂ ਹੁਣ ਦੀ ਉਧਰ ਕਹਿੰਦੇ ਪੂਲ ਵੀ ਖਾਲੀ ਪਿਆ।
ਉਧਰ ਉਧਰ ਭਾਖੜਾ ਵੀ ਖਾਲੀ।
ਫੂਲ ਉਧਰ ਕਹਿੰਦੇ ਟੈਂਕੀ ਭਰ ਚੁੱਕੀ ਐ ਮੇਰੇ ਵੀਰਿਓ, ਚੰਦਰਮਾ ਵੀ ਆ ਚੁੱਕਿਆ ਹੈ। ਜੀ ਵੀ ਹਜੇ ਸੇਵ ਹੋਈ ਐ, 6 ਵੱਜ ਗਿਆ ਤੜਦੇ।
ਕਹਿੰਦੇ ਕੁਛ ਕਰਦੇ ਨੀ ਦੀਦੇ ਵੱਡੇ, ਕਹਿੰਦੇ ਟਾਈਮ ਪਾਸ ਹੋ ਰਿਹਾ ਹੈ।
ਇੱਧਰ ਕਹਿੰਦੇ ਕਾਲੂ ਫਿਰਦਾ ਲੀਲੀ ਪਾਈ। ਕਹਿੰਦਾ ਵੇਲੇ ਦੀ ਨਮਾਜ਼ ਇੱਕ ਵੇਲੇ ਦੀਆਂ ਟੱਕਰਾਂ, ਉਹ ਕੰਮ ਐ। ਜੇ ਇਹ ਕੰਮ ਟਾਈਮ ਤੇ ਕਰਿਆ ਹੁੰਦਾ ਆ, ਹੁਣ ਜਿਹੜਾ 5 ਕਿਲੋਮੀਟਰ ਰੋਡ ਕੇ ਲਿਆਂਦਾ, ਇਹ ਰੋੜਨਾ ਨਾ ਪੈਂਦਾ। ਇੱਕ
ਕਹਿੰਦਾ ਤੇਲ ਚੋ ਗਿਆ ਸਾਰਾ, ਟੈਂਕੀ ਹੋ ਗਈ ਖਾਲੀ। ਨਹੀਂ, ਇਹ ਟੈਂਕੀ ਖਾਲੀ ਹੋ ਗਈ।
ਆਹਾ ਟੈਂਕੀ ਖਾਲੀ ਤਾਂ ਹੋਣੀ ਆ, ਬਗਾਨਾ ਸੰਦਾ ਪਵਾਇਆ ਹੈ ਨਹੀਂਗਾ।
ਤੜਕੇ ਆਪਾਂ ਕਿੰਨੇ ਵਾਰੀ ਕਿਹਾ ਉਹਨੂੰ।
ਆ ਗਈ ਲੋਕੇਸ਼ਨ, ਆ ਗਈ। ਮਾਰਾ ਪਤਾ ਮੇਰਾ ਲੱਤਾਂ ਰਹਿ ਗਈਆਂ। ਹੁਣ ਹੋਰ ਲੈ ਚੱਲ 2 ਕਿਲੋ, 500 ਮੀਟਰ ਹੀ ਆ ਸਾਰਾ ਬਸ।
ਇਹ ਤਾਂ ਕੰਮ ਮੈਂ ਹੋਰ ਵੀ ਕਰ ਲੂੰ ਫਿਰ। ਆ ਦੇ।
ਆ ਦੇਖੀਆਂ ਨਾ ਮੂਰੇ ਮੋਟਰਸਾਈਕਲ ਆਉਂਦਾ ਆ, ਦੇਖੀਆਂ ਦੀਆਂ ਆਹ ਤੇਰੀਆਂ ਲਹਿਰਾਂ, ਬੱਲੇ ਬੱਲੇ ਬੱਲੇ। ਇਹ ਮੇਰਾ ਸਾਲਾ ਪਲਟੀਨਾ ਨਹੀਂ ਹੈਗਾ, ਇਹ 30 ਦੀ ਐਵਰੇਜ ਦਿੰਦਾ ਪਿਆ।
ਗੇਰ ਪੈ ਗਿਆ ਦੀ, ਗੇਰ ਪੈ ਗਿਆ ਦੀ।
ਗੇਅਰ ਕਾਹਨੂੰ ਪੈ ਗਿਆ ਤੈਨੂੰ ਤਾਂ?
ਨਾ ਗੇਰ ਨਾ, ਐ ਨਹੀਂ ਹੁੰਦਾ।
ਤੈਨੂੰ ਤਾਂ ਇਹਦੀ ਵੀ ਸਟਾਰਟ ਕਰਕੇ ਹੀ ਲੈ ਜੂ ਮੈਂ।
ਲੱਤਾਂ ਸਟਾਰਟ ਕਿੱਥੋਂ ਹੋਣਾ?
ਹਾਂ, ਇਹਦਾ ਸੂਤ ਗਿਆ ਤੇਲ ਤਾਂ, ਇਹ ਤਾਂ ਸੂਤਿਆ ਖੜਾ ਬਈ। ਇਧਰ ਪੈਲਸ ਆ ਵੱਡੀ, ਇੱਥੇ ਰਹਿਣ ਦਾ ਇੰਤਜ਼ਾਮ ਆਪਣਾ।
ਟੈਂਟ ਲਾ ਰਹੇ ਨੇ ਹਜੇ,
ਇੱਥੇ ਟੈਂਟ ਲਾ ਕੇ, ਟੈਂਟ ਲਾ ਤੇ ਗੱਦੇ ਸਿੱਟ ਤੇ।
ਸਟਾਲਾਂ ਲੱਗ ਰਹੀਆਂ ਨੇ।
ਹਾਂ, ਪ੍ਰੋਗਰਾਮ ਆ ਡੀਜੇ ਵਾਲਾ, ਡੀਜੇ ਵਾਲਾ ਆ ਰਿਹਾ, ਰਾਤ ਨੂੰ ਚੱਲੂ ਇੱਥੇ ਘਮਾਸਾਨ, ਘਮਾਸਾਨ ਚੱਲੂ ਹੈ।
ਹਾਂ, ਸਮਾਂ ਦੇ ਦਾ ਮੈਂ ਚੈੱਕ ਕਰਾਇਆ ਤੀ ਪੁਰਜਾ ਪੁਰਜਾ ਗੱਡੀ ਦਾ।
ਹਾਂ, ਅੱਛਾ,
ਮੈਂ ਚੈੱਕ ਕਰਾਇਆ ਤੀ, ਕਹਿੰਦਾ ਥੋੜੇ ਹੀ ਦਿਨ ਹੋ ਗਏ ਨਹੀਂ ਇਹਦਾ ਇੰਜਣ ਕਰਾਇਆ ਤੀ।
ਆਹ
ਕਹਿੰਦਾ ਰੱਖ ਹੌਸਲਾ ਕੁੜੀਏ, ਰੱਬ ਸਭਨਾਂ ਦਾ ਵਾਲੀ ਨਹੀਂ।
ਆਹ
ਇਹਦਾ ਤੇਲ ਚੋ ਗਿਆ ਸਾਰਾ, ਟੈਂਕੀ ਹੋ ਗਈ ਖਾਲੀ ਨਹੀਂ।
ਬਾ ਬਈ ਬਾ,
ਇਹਦਾ ਤੇਲ ਚੋ ਗਿਆ।
ਆਪਦੇ ਤੇ ਲਾ ਕੇ ਗੱਲ ਕਰਦੇ ਅਸੀਂ ਤਾਂ ਕਿਸੇ ਨੂੰ ਨਹੀਂ ਕਹਿੰਦੇ ਬਾਈ, ਆਪਦੇ ਤੇ ਲਾ ਕੇ ਗੱਲ ਕਰਦੇ ਆਪਾਂ ਤਾਂ।
ਪਹਿਲਾਂ ਗੱਲ ਆਪਦੇ ਤੇ ਲਾਗੂ ਕਰੋ।
ਹਾਂ, ਲਾਗੂ ਕਰੋ ਜੀ ਕੰਮ।
ਹਾਂ, ਇਧਰ ਦਿਖਾ ਦੇ ਮਾੜਾ, ਲੋਕੇਸ਼ਨ ਆ ਗਈ ਓਏ।
ਲੋਕੇਸ਼ਨ ਆ ਗਈ, ਚੱਲ ਸ਼ੁਕਰ ਹੈ। ਤੇ ਉਧਰੋਂ ਇੱਕ ਮਿੰਟ, ਬੈਂਸ ਦਾ ਫੋਨ ਆ ਗਿਆ, ਬੰਟੀ ਬੈਂਸ ਦਾ।
ਕਿਹੜੇ ਬਾਈ ਦਾ? ਅੱਛਾ,
ਕਾ ਆਉਨੇ ਆ ਬਾਈ, ਆਪਣਾ ਬਲੌਗ ਦੇਖ ਲਈ, ਘੰਟੇ ਕੇ ਬਾਅਦ ਆਉਨੇ ਆ ਤੇਰੇ ਕੋਲੇ।
ਹਾਂ,
ਉਹ ਵੀ ਵਿਚਾਰਾ ਮੰਜੇ ਡਾਹੀ ਬੈਠਾ, ਬੰਟੀ ਬੈਂਸ ਵੀ ਮੰਜੇ ਡਾਹੀ ਬੈਠਾ ਕਹਿੰਦਾ ਉਹ।
ਪਨੀਰ ਬਣਵਾ ਰੱਖਿਆ ਨੇ। ਲੈ,
ਹੋਰ ਹੁਣ ਉਹਨਾਂ ਦੇ ਪਿੰਡ ਫਿਰਦੇ ਆਪਾਂ, ਬਹੁਤ ਮੋਹ ਪਿਆਰ ਹੈ ਬਾਈ।
ਪਨੀਰ ਬਣਵਾ ਰੱਖਿਆ ਨੇ।
ਤੇ ਉਹਦਾ ਗੱਲ ਕਰ, ਬਾਈ ਨੇ ਆਉਣਾ ਤੇ ਅੱਜ ਬੰਟੀ ਬੈਂਸ ਨੇ ਇੱਥੇ ਚੰਡੀਗੜ੍ਹ ਕੌਰ ਵੀ ਨਾ ਗਾਣਾ ਉਹ ਹੋ ਰਿਹਾ, ਡਬਿੰਗ ਹੋ ਰਿਹਾ।
ਉਹ ਚੰਡੀਗੜ੍ਹ ਗਿਆ ਹੋਇਆ।
ਉਹ ਕਹਿੰਦਾ ਬਾਈ ਮੇਰੇ ਕੋਲੇ ਅੱਜ ਜਿਹੜੀ ਮਸ਼ਹੂਰ ਗਾਇਕਾ ਆਪਣੇ ਪੰਜਾਬ ਦੀ ਕੌਰ ਵੀ, ਜਿਹੜੀ ਕਹਿੰਦੀ ਹੁੰਦੀ ਆ ਉੱਡਦੀ ਵੇਖ ਫੁਲਕਾਰੀ ਕਣਕਾਂ ਦਾ ਰੰਗ ਉੱਡ ਗਿਆ, ਉਹ
ਰੰਗ ਤਾਂ ਇਧਰ ਸਾਡਾ ਉੱਡ ਗਿਆ।
ਗਾਇਕ ਨਾਲ ਅੱਜ ਬਈ ਗਾਣਾ ਸ਼ੂਟ ਹੋ ਰਿਹਾ ਆਪਣਾ, ਉੱਥੇ ਡਬਿੰਗ ਹੋ ਰਿਹਾ ਹੈਗਾ। ਉਹ ਮਤਲਬ ਰਿਕਾਰਡ ਭਰ ਰਹੇ ਨੇ, ਉਹ ਰਿਕਾਰਡ ਕਰ ਰਹੇ ਨੇ। ਉਹ ਗਾਣਾ ਵਿਆਹਾਂ 'ਚ ਚੱਲੂਗਾ ਜਿਹੜਾ ਮੂਹਰਲੇ ਸਿਆਲ ਆਉਣਗੇ। ਉਹ ਬੰਟੀ ਬੈਂਸ ਬਾਈ ਨੇ ਆਪਾਂ ਨੂੰ ਦੱਸਤਾ ਸੀਗਾ। ਚੱਲ ਹੁਣ ਐਂ ਦੱਸ ਨਹੀਂ ਨਾ ਸਕਦੇ, 100 ਪ੍ਰਾਈਵੇਸੀ ਹੁੰਦੀ। ਹੋਰ ਫਿਰ ਤੇ ਚੱਲ ਲੋਕੇਸ਼ਨ ਆ ਗਈ।
ਹਾਂ, ਬਸ ਤੂੰ ਇਹ ਵੀ ਨਾ ਬਾਹਲਾ ਦੱਸ ਫਿਰ ਹੁਣ। ਹੋਰ ਇਹ ਦਿਖਾ ਦੇ ਮੜੀ, ਦਿਖਾ ਦੇ ਇਹ।